ਤਬਿਆ ਹੁਣ ਤੱਕ ਕਿੰਨੀ ਰਿਕਵਰੀ ਕਰ ਚੁੱਕੇ ਹੋ ਟਰੈਕਟਰਾਂ ਦੀ ਕਿੰਨੇ ਜਿਹੜੇ ਹੁਣ ਇੰਨਾ ਕੌਂਸੇ ਹੁਣ ਤੱਕ 6 ਟਰੈਕਟਰ ਇੱਕ ਟਰਾਲਾ ਰਿਕਵਰ ਕੀਤਾ ਮਿਤੀ 14 ਤਰੀਕ ਨੂੰ ਅਸੀਂ ਇੱਕ ਨਿਸ਼ਾਨ ਸਿੰਘ ਨਾਂ ਦੇ ਬੰਦੇ ਕੋਲੋਂ ਇੱਕ ਟਰੈਕਟਰ ਨਿਊ ਹਾਲੈਂਡ ਸਵੇਰੇ ਟਰਾਲਾ ਬ੍ਰਾਂਤ ਕੀਤਾ ਸੀ ਜਿਸ ਤੋਂ ਦਰਾਂਨੇ ਪੁਛ ਗਏ ਸਨ ਦੋ ਹੋਰ ਟਰੈਕਟਰ ਬ੍ਰਾਂਤ ਕੀਤੇ ਸੀ ਕੈਮੈਸੀ ਪਰਪੂਸ਼ਨ ਇੱਕ ਮੰਦਰਾ ਟਰੈਕਟਰ ਉਸ ਤੋਂ ਬਾਅਦ ਇਹਨਾਂ ਦੇ ਬਹੁਤ ਸਾਥੀ ਪੁਛ ਗਏ ਜਿਨ੍ਹਾਂ ਦੇ ਜਿਹੜੇ ਚੋਰੀ ਕਰਕੇ ਗਾਇਨੀ ਨਾਲ ਹੋਰ ਵਿਅਕਤੀ ਰਹੇ ਟਰੈਕਟਰ ਅੱਗੇ ਵੇਚਦੇ ਸੀ ਉਹ ਤਿੰਨ ਬੰਦੇ ਕਰਸਾਰ ਕੀਤੇ ਨੇ ਇੱਕ ਹੈਗਾ ਹਰਪ੍ਰੀਤ ਸਿੰਘ ਹੈਪੀ ਪਿੰਡ ਗੁੰਡਾ ਪਿੰਟ ਤੋਂ ਇੱਕ ਹੈਗਾ ਜਵਾਰ ਸਿੰਘ ਪਿੰਡ ਮੱਲਾ ਖਾਣਾ ਦੇ ਰੋਵਲ ਇੱਕ ਹੈਗਾ ਕਮਲਜੀਤ ਸਿੰਘ ਜਸੋ ਰੰਗਲ ਦਾ ਇਹਨਾਂ ਤੋਂ ਕੋਲ 6 ਟਰੈਕਟਰ ਬਰਾਮਦ ਹੋਏ ਜਿਨ੍ਹਾਂ ਵਿੱਚ ਸਰ ਕੋਈ ਕਲੂਫਾਂਡ ਮਿੰਦਰਾ ਟਰੈਕਟਰ ਸੋਨਾਲੀਕਾ ਮੈਸੀ ਵਰਗੂਸ਼ਰ ਅਰਜਨ 605 ਤੇ ਇੱਕ ਸੋਨਾਲੀਕਾ ਟਰੈਕਟਰ ਇੰਡੋਗ ਫਾਰਮ ਪੁੱਛ ਗਏ ਜੀ ਨਾਲ ਸਰ ਕੁਝ ਹੋਰ ਵੀ ਟਰੈਕਟਰ ਜਿਹੜੇ ਚੋਰੀ ਦੇ ਜਿਹੜੇ ਇਹਨਾਂ ਬਿਲੋਂ ਚੋਰੀ ਕਰਕੇ ਵੇਚੇ ਗਏ ਕਿ ਬਰਾਮਦ ਕੀਤੇ ਜਾ ਸਕਦੇ ਨੇ ਇਹਨਾਂ ਕੋਲੋਂ ਦੋ ਟਰੈਕਟਰ ਹੋਰ ਜਿਹੜੇ ਚੋਰੀ ਕੀਤੇ ਇਸ ਤੋਂ ਇਲਾਵਾ ਦੋ ਟਰੈਕਟਰ ਹੋਰ ਕਿਤੇ ਜਿਹੜੀ ਬਟਾਲਾ ਪੁਲਿਸ ਨੂੰ ਕੋਈ ਤੋਂ ਵੀ ਸੁਪਾਛੇ ਵੀ ਨਿਕਲੋ ਕਵਰ ਕਰਕੇ ਲਿਜਾ ਚੁੱਕੀ ਹੈ ਇਹ ਜਿਹੜੀ 4-5 ਮਹੀਨਿਆਂ ਦੇ ਵਿੱਚ ਜਿਹੜੀਆਂ ਚੋਰੀਆਂ ਆ ਹੁਸ਼ਿਆਰ ਹੁਸ਼ਿਆਰਪੁਰ ਸਾਈਡ ਤੋਂ ਕੀਤੀਆਂ ਨੇ ਉੰਨ ਨਗਾਹੇ ਵਾਲੀ ਕੀਤੀ ਜਗਾ ਤੇ ਇੱਕ ਨੇ ਜਾਂਦੇ ਸੀ ਉਹ ਤੇ ਜਦੋਂ ਜਾਂਦੇ ਸੀ ਵੀਰਵਾਰ ਤੇ ਵਾਪਸੀ ਤੇ ਜਾਂਦੇ ਜਾਂਦੇ ਤਿੰਨ ਜਾਨੀ ਹੜਕੇ ਟ੍ਰੈਕਟ ਪੂਰੀ ਕਰਵਾ ਲਈ ਕੀਤੀ ਜੀ ਚਲੋ ਟੱਪੇ ਤੇ ਇਹਨਾਂ ਦੇ ਖਿਲਾਫ ਕਦਮਾਂ ਦਰਜ ਕਰਕੇ ਕਾਰਵਾਈ ਕੀਤੀ ਗਈ ਹੈ ਤੇ ਪੁਲਿਸ ਰਿਪੋਰਟ ਤੇ ਲੈ ਕੇ ਕਾਰਵਾਈ ਕੀਤੀ ਸੀ ਜਿਹਨਾਂ ਨੂੰ ਅੱਜ ਦੁਆਰਾ ਪੇਸ਼ ਕਰ ਸਰ ਇਹਨਾਂ ਦੀ ਜਿਹੜੀ ਜਿਹੜੀ ਹੈ ਕ੍ਰਿਮੀਨਲ ਹੈ ਬੈਕਗ੍ਰਾਉਂਡ ਇਹਨਾਂ ਦੀ ਇਹਨਾਂ ਨੂੰ ਪਹਿਲਾਂ ਕ੍ਰਿਮੀਨਲ ਰਿਕਾਰਡ ਨਹੀਂ ਕੋਈ ਸਰ ਟ੍ਰੈਕਟਰ ਇਹ ਕਿੱਥੋਂ ਬਰਾਮਦ ਹੋਇਆ ਕਿੱਥੇ ਇਹ ਵੱਖ-ਵੱਖ ਜਗ੍ਹਾ ਤੋਂ ਜਿਹੜੀ ਲਖੜੇ ਕੀਤੇ ਸੀ ਵੇਚਣ ਵਾਸਤੇ ਠੀਕ ਹੈ ਜੀ ਕੁਝ ਪਿੰਡ ਸਰਵੇ ਤੋਂ ਸੀ ਪਖੋਪੁਰ ਤੋਂ ਸੀ ਕੁਝ ਹੋਰ ਜਗ੍ਹਾ ਤੇ ਇਹਨਾਂ ਨੇ ਖੜੇ ਕੀਤੇ ਸੀ ਜਿਹੜੇ ਵੱਫਾ ਵਿਖਾਉਣ ਤੇ ਆ ਕੇ ਠੀਕ ਹੈ ਸਰ ਜੀ ਸਰ ਕਾਰਵਾਈ ਕੀਤੀ ਹੈ ਮਰਚ ਲੈਣੇ ਜਾ ਰਹੇ ਇਹਨਾਂ ਨੂੰ ਜਿਹਨਾਂ ਦੀ ਮਲਕੀ ਜਿਹੜੇ ਟਰੈਕਟਰ ਨੇ ਇਹਨਾਂ ਦੇ ਸਰ ਮਾਲਕਾਂ ਨਾਲ ਗੱਲਬਾਤ ਕਰਕੇ ਰਿਕਾਰਡ ਕੀਤਾ ਜਾ ਰਿਹਾ ਜਿਨ੍ਹਾਂ ਨੂੰ ਪਤਾ ਲੱਗਾ ਕਿ ਦੋ ਟਰੈਕਟਰ ਜਿਹੜੇ ਆ ਹੁਸ਼ਾਹਪੁਰ ਸਦਰਖਾਨੀ ਤੋਂ ਚੋਰੀ ਉਥੇ ਮਕਦਮੇ ਦਰਜ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਸਾਨੂੰ ਬਰਾਮਦ ਕੀਤੇ ਜਾਂਦੇ ਟਰੈਕਟਰ ਜਿਨ੍ਹਾਂ ਦੇ ਘਰ ਤੋਂ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਂਦੀ ਹੈ ਆਉਂਦੇ ਖਲਾਫ ਦੀ ਤਰਕ ਉਹਨਾਂ ਨੇ ਇਹਨਾਂ ਨੇ ਵਿਚੋਂ ਵਸੇ ਖੜੇ ਕੀਤੀ ਸੀ ਜੇ ਤਾਂ ਉਹਨਾਂ ਖਰੀਦਤੇ ਹੁੰਦੇ ਫਿਰ ਉੱਥੀ ਗੱਲ ਸੀ ਇਹਨਾਂ ਵੇਚਣ ਵਾਸਤੇ ਉਹਨਾਂ ਕਰੇ ਲਕਾਚ ਪਾ ਕੇ ਰੱਖੇ ਸੀ ਕਿ ਜਿੰਨਾਂ ਦੀ ਇਹਨਾਂ ਦੀ ਨਿਸ਼ਾਨਦੇਹੀ ਤੇ ਆ ਪਰ ਗੱਲ ਜੀ